ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੈਲਵਟ ਦੇ ਪ੍ਰਿੰਟਡ Suit ਰਹਿਣਗੇ ਜੀ। ਸੋ ਇਹ ਵਾਲੇ Suit ਨੇ ਜਿਹੜੇ ਵੈਲਵਟ ਦੇ ਪ੍ਰਿੰਟਡ Suit ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇ ਤੇ ਕਲਰ ਕੰਬੀਨੇਸ਼ਨ ਵੀ ਜਿਹੜੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਰਹੇਗੀ। ਸੋ ਵਿਦਆਊਟ ਦੁਪੱਟਾ ਨੇ ਜੀ, ਇਹਨਾਂ ਨਾਲ ਦੁਪੱਟਾ ਨਹੀਂ ਹੋਏਗਾ, ਸ਼ਰਟ ਤੇ ਬਾਟਮ ਰਹੇਗੀ ਜੀ ਓਨਲੀ। ਅਗਰ ਤੁਸੀਂ ਇੱਕ Suit ਬਾਏ ਕਰਦੇ ਹੋ ਤਾਂ ਸਾਢੇ ਪੰਜ ਸੌ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਮਿਲੇਗਾ। ਅਗਰ ਤੁਸੀਂ ਦੋ Suit ਬਾਏ ਕਰਦੇ ਹੋ ਤਾਂ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੋ Suit ਮਿਲ ਜਾਣਗੇ। ਵਿਦਆਊਟ ਦੁਪੱਟਾ ਨੇ ਜੀ, ਵੈਲਵਟ ਦੇ Suit ਨੇ, ਪ੍ਰਿੰਟਡ ਸ਼ਰਟ ਤੇ ਪਲੇਨ ਵੈਲਵਟ ਦੀ ਬਾਟਮ ਰਹੇਗੀ ਤੇ ਸਾਢੇ ਪੰਜ ਸੌ ਰੁਪਏ ਦੇ ਵਿੱਚ ਇੱਕ Suit ਮਿਲੇਗਾ ਜੀ ਤੇ ਹਜ਼ਾਰ ਰੁਪਏ ਦੇ ਤੁਹਾਨੂੰ ਦੋ Suit ਮਿਲਣਗੇ। ਤੁਸੀਂ ਕੋਈ ਵੀ ਆਪਣੀ ਚੁਆਇਸ ਦੇ ਦੋ Suit ਸਿਲੈਕਟ ਕਰ ਸਕਦੇ ਹੋ ਤੇ ਪੇਮੈਂਟ ਹੈ ਜੀ ਜਿਹੜੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਸੋ ਸਾਰੇ ਹੀ ਪ੍ਰਿੰਟ ਨੇ ਜਿਹੜੇ ਬਹੁਤ ਸੋਹਣੇ ਨੇ, ਸਾਰੇ ਹੀ ਪ੍ਰਿੰਟ ਜਿਹੜੇ ਇਸ ਟਾਈਮ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਆਪਣੀ ਪਸੰਦ ਦਾ ਕੋਈ ਵੀ Suit ਹੈ ਜਿਹੜਾ WhatsApp 'ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਹੈ ਜਿਹੜਾ ਕਰ ਸਕਦੇ ਹੋ।